ਕੱਲ੍ਹ ਸਾਡੀ ਪੁਲਿਸ ਪਾਰਟੀ ਨੂੰ ਉਦੋਂ ਸਫਲਤਾ ਮਿਲੀ ਜਦੋਂ ਉਹ ਭੈਣੀ ਭਾਸਰਕੇ ਗਸ਼ਤ ਦੇ ਦੌਰਾਨ ਇੱਕ ਮੋਨੇ ਨੌਜਵਾਨ ਨੂੰ ਕਾਬੂ ਕੀਤਾ, ਜਿਸ ਦਾ ਨਾਮ ਬਲਵਿੰਦਰ ਇਲਿਸ ਬਿੱਲਾ ਪੁੱਛਗਿੱਛ ਸਾਹਮਣੇ ਆਇਆ। ਜਦੋਂ ਉਹਦੀ ਤਲਾਸ਼ੀ ਲਈ ਗਈ, ਉਹ ਤਾਂ ਉਹਦੇ ਕੋਲ 150 ਗ੍ਰਾਮ ਹੈਰੋਇਨ ਰਿਕਵਰ ਹੋਈ।
ਸਰ, ਇਹ ਪਹਿਲਾਂ
ਉਹਦੀ ਉਹ ਇਸ 'ਤੇ ਬਿੱਲੇ 'ਤੇ ਜਿਹੜਾ ਹੈਗਾ ਹੋਰ ਵੀ ਐਕਸਾਈਜ਼ ਐਕਟ ਦੇ ਤਿੰਨ ਚਾਰ ਮੁਕੱਦਮੇ ਦਰਜ ਨੇ। ਬਾਕੀ ਬੈਕਵਰਡ ਅਤੇ ਫਾਰਵਰਡ ਲਿੰਕ ਇਹਦੇ ਦੇਖੇ ਜਾ ਰਹੇ ਨੇ ਕਿ ਕਿੱਥੋਂ ਲੈ ਕੇ ਆਇਆ, ਇਹ ਕਿਸੇ ਨੂੰ ਸਪਲਾਈ ਕਰਨ ਜਾ ਰਿਹਾ ਸੀਗਾ। ਇਸ ਕਰਕੇ ਇਹਦਾ 2 ਦਿਨ ਦਾ ਰਿਮਾਂਡ ਲਿਆ, ਹੋਰ ਅਗਲੀ ਪੁੱਛਗਿੱਛ 'ਤੇ ਤੈਨੂੰ ਕਲੀਅਰ ਕੀਤਾ ਜਾਊਗਾ।
ਸਰ, ਪਹਿਲਾਂ ਕਿੰਨੇ ਪਰਚੇ ਦਰਜ ਹੈ ਜੀ?
ਇਹਦੇ ਤੇ ਦੋ ਤਿੰਨ ਐਕਸਾਈਜ਼ ਦੇ ਮੁਕੱਦਮੇ ਦਰਜ ਨੇ, ਕਿਉਂਕਿ ਕੱਲ੍ਹ ਹੁਣ ਇਹਦਾ ਇੱਕ ਜਿਹੜਾ ਪਰਚਾ ਜਿਹੜਾ NDPS act ਦਾ ਦਿੱਤਾ ਛਾੜੇ, ਤਾਂ ਇਹ 150 ਦੀ ਰਿਕਵਰੀ ਹੋਈ ਹੈ, 150 ਗ੍ਰਾਮ ਦੀ।
ਠੀਕ, ਤਾਂ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
ਬਾਕੀ ਅਗਲੀ ਤਫਤੀਸ਼ ਹਾਲੇ ਹੋਰ ਰਿਮਾਂਡ ਦੇ ਦੌਰਾਨ।
ਦੇਖਿਆ ਜਾਵੇ ਸਰ, ਜਿੱਥੇ ਇਹਦੀ ਰਿਹਾਇਸ਼ ਹੈ ਉੱਥੇ ਬਹੁਤ ਇਹ ਹੈਰੋਇਨ ਦਾ ਧੰਦਾ ਹੈ। ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਉੱਥੇ ਇਹ ਜਿਹੜੇ ਇਹਦੇ ਨਾਲ ਦਾ ਸੰਨੀ, ਜਿਹੜਾ ਇਹਦੇ ਨਾਲ ਦਾ ਮੁੰਡਾ ਹੈਗਾ, ਉਹ ਵੀ ਉੱਥੇ ਦਾ ਹੀ ਹੈ। ਇਸ ਕਰਕੇ ਜਿਹੜਾ ਉਹਨੂੰ ਇਸ ਚੀਜ਼ ਦਾ ਪਤਾ ਲੱਗਿਆ ਕਿ ਇਹ ਫੜਿਆ ਗਿਆ, ਉਹ ਤੋਂ ਅੱਗੇ ਹੋਰ ਖੁਲਾਸੇ ਹੋਣਗੇ ਵੀ ਉਹ ਅੱਗੇ ਕਿੱਥੋਂ ਲੈ ਕੇ ਆਉਂਦਾ।
ਹੋਰ ਸਰ, ਜਿਹੜੇ ਇਹਨਾਂ ਦੇ ਲਾਗੇ ਛਾਗੇ ਹੈਰੋਇਨ ਦਾ ਕੰਮ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਵੀ ਨਸ਼ੇ ਦੇ ਸਖਤ ਖਿਲਾਫ ਹੈਗੀ, ਸਾਡੇ CP ਸਾਹਿਬ ਦੇ ਨਿਰਦੇਸ਼ ਨੇ। ਉਹਦੇ 'ਤੇ SHO Chhehata ਵੀ ਆਪਣੀ ਰੋਜ਼ ਦੇ ਰੋਜ਼ ਰੇਡ ਕਰ ਰਹੇ ਨੇ, ਸਾਡੀ CA 2 ਵੀ ਰੇਡ ਕਰ ਰਹੀ ਹੈ। ਤਾਂ ਅੰਮ੍ਰਿਤਸਰ ਦੀ ਪੁਲਿਸ ਤਕਰੀਬਨ ਸਾਰੇ ਤਕਰੀਬਨ ਹਰ ਰੋਜ਼ ਕਿਤੇ ਨਾ ਕਿਤੇ ਰੋਜ਼ ਐਂਡੀ ਦਾ ਪਰਚਾ ਹੋ ਰਿਹਾ।
ਸਰ, ਉਹ ਬੰਦਾ ਆਪ ਵੀ ਪੀਣ ਦਾ ਆਦੀ?
ਨਹੀਂ, ਆਪ ਨਹੀਂ ਪੀਂਦਾ ਸੀਗਾ। ਉਹ ਏਜਡ ਹੈਗਾ, ਇਹ 50 ਕੁ ਸਾਲ ਦਾ ਹੈਗਾ, ਪਰ ਇਹ ਅੱਗੇ ਸਪਲਾਈ ਕਰਕੇ ਵਿੱਚੋਂ ਕੁਛ ਪੈਸੇ ਵਿੱਚੋਂ ਕਮਾਉਂਦਾ ਸੀਗਾ। ਅਗਲੇ ਬੰਦੇ ਜਿਹੜੇ ਹੈਗੇ ਉਹਨਾਂ ਦਾ ਮਡੋਕਰ ਸੀਗਾ ਇਹ।